ਪਿੰਡਾਂ 'ਚ ਪੰਜਾਬ ਵਸਦਾ ਜੀ। ਸੱਚੇ ਸੁੱਚੇ ਦਿਲ ਵਾਲੇ ਬੰਦੇ ਆ ਮਾਲਵੇ ਦੇ, ਜੋ ਗੱਲ ਦਿਲ ਤੇ ਹੈ ਉਹੀ ਜ਼ੁਬਾਨ ਤੇ ਹੈ। ਸਾਨੂੰ ਛਲ ਕਪਟ ਨਹੀਂ ਆਉਂਦੇ। ਅਸੀਂ ਇਹ ਨਹੀਂ ਕਹਿੰਦੇ ਮੂੰਹ ਤੋਂ ਕੁਝ ਹੋਰ ਬੋਲਦੇ ਹਾਂ, ਦਿਲੋਂ ਕੁਝ ਹੋਰ ਕਰਦੇ ਹਾਂ। ਜੋ ਦਿਲੋਂ ਕਰਦੇ ਹਾਂ ਉਹੀ ਜ਼ੁਬਾਨ ਤੇ ਹੁੰਦਾ। ਸੋ ਇਸ ਗੱਲ ਲਈ ਮੈਂ ਤੁਹਾਡੀ ਵਧਾਈ ਤੁਹਾਨੂੰ ਮੈਂ ਦਿੰਨਾ ਕਿ ਤੁਸੀਂ ਸੱਚੇ ਸੁੱਚੇ ਲੋਕ ਹੋ। ਪਰਮਾਤਮਾ ਸੱਚਿਆਂ ਦੀ ਸੁਣਦਾ, ਪਰਮਾਤਮਾ ਗਰੀਬ ਦੀ ਦੁਆ ਤੇ ਪਰਮਾਤਮਾ ਦੀ ਦਰਗਾਹ ਕਹਿੰਦੇ ਸਿੱਧਾ ਰਸਤਾ ਹੈ, ਔਰ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ, ਉਹ 'ਚ ਵੀ ਕੋਈ ਬਾਈਪਾਸ ਨਹੀਂ, ਰਸਤਾ ਉਹ ਵੀ ਸਿੱਧਾ ਹੈ। ਸੋ ਕਿਸੇ ਗਰੀਬ ਦਾ ਹੱਕ ਨਾ ਮਾਰੋ। ਜੇ ਉਹਦੀ ਗਰੀਬ ਦੀ ਹਾਅ ਲੱਗਦੀ ਹੈ ਤਾਂ ਫਿਰ ਜਦੋਂ ਲੱਗਦੀ ਹੈ ਫਿਰ ਉਹ ਪੁੱਛ ਲਓ ਦੂਜਿਆਂ ਨੂੰ, ਫਿਰ ਉਹ ਕਿਤੇ ਨੇੜੇ ਤੇੜੇ ਨਹੀਂ ਲੱਭਦੇ। ਉਹ ਕਿਸੇ ਪਾਸੇ ਵੀ ਹੋ ਜੇ, ਚਾਹੇ ਜਿੱਥੇ ਵੀ ਤੁਸੀਂ ਗਰੀਬ ਨਾਲ ਧੱਕਾ ਕਰੋਗੇ ਜਾਂ ਗਰੀਬ ਦਾ ਹੱਕ ਮਾਰੋਗੇ, ਗਰੀਬ ਕਰ ਤਾਂ ਕੋਈ ਸਕਦਾ ਨਹੀਂ, ਬਦਦੁਆ ਹੀ ਦੇ ਸਕਦਾ, ਪਰ ਬਦਦੁਆ ਸਿੱਧੀ ਪਰਮਾਤਮਾ ਤੱਕ ਪਹੁੰਚਦੀ ਹੈ। ਕਿਤੇ ਨਾ ਕਿਤੇ ਐਸੇ ਜਨਮ 'ਚ ਹੀ ਉਹ ਪੈਸਾ, ਆਪਾਂ ਕਹਿੰਦੇ ਆ ਕਿ ਸਵਰਗ ਨਰਕ ਇੱਥੇ ਹੀ ਨੇ, ਸੁਰਗ ਨਰਕ ਇੱਥੇ ਹੀ ਨੇ, ਇੱਥੇ ਹੀ ਨਿਕਲ ਜਾਂਦਾ ਕਿਵੇਂ ਨਾ ਕਿਵੇਂ, ਕਿਸੇ ਨਾ ਕਿਸੇ ਰੂਪ 'ਚ ਆਪਾਂ ਨਿਕਲਦਾ ਦੇਖਿਆ। ਪਿੰਡਾਂ 'ਚ ਉਦਾਹਰਨਾਂ ਨੇ ਬੜੀਆਂ। ਬਹੁਤ ਸਾਰੇ ਬੰਦੇ ਨੇ ਜਿਹੜੇ ਧੌਣ 'ਚ ਕਿੱਲਾ ਲਈ ਫਿਰਦੇ ਨੇ ਅਜੇ ਵੀ, ਐਂ ਕਰ ਦਿਆਂਗੇ, ਉਹ ਕਰ ਦਿਆਂਗੇ, ਉਹ ਕਰ ਦਿਆਂਗੇ, ਇਹ ਕਰ ਦਿਆਂਗੇ। ਲੋਕ ਕੱਢ ਦਿੰਦੇ ਆ ਕਿੱਲਾ ਜੀ, ਪਬਲਿਕ ਹੈ। ਆਪਸ 'ਚ ਸਾਰੇ ਰਲੇ ਹੋਏ ਸੀ, ਪੰਜਾਬ ਨੂੰ ਲੁੱਟੀ ਜਾਂਦੇ ਸੀ, ਸੋਚਿਆ ਨਹੀਂ ਸੀ ਇਹਨਾਂ ਨੇ। ਇਹਨੂੰ ਐ ਸੀ ਆਪਾਂ ਦੋਨੇ ਹੀ ਆ, ਕਦੇ ਤੂੰ ਕਦੇ ਮੈਂ, ਲੋਕਾਂ ਕੋਲੇ ਹੋਰ ਕੋਈ ਰਾਹ ਨਹੀਂ। ਤੂੰ ਆ ਗਿਆ ਮੈਂ ਤੈਨੂੰ, ਤੂੰ ਮੈਨੂੰ ਕੁਛ ਨਾ ਕਹੀਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ। ਸਮਝੌਤੇ ਹੋਏ ਹੋਏ ਸੀ। ਉਹ ਬਿਆਨ ਦੇਣ ਚ ਇੱਕ ਦੂਜੇ ਦਾ ਐਂ ਲੱਗਦਾ ਸੀ ਕਿ ਵੀ ਜੇ ਕਿਤੇ ਮਿਲ ਪਏ ਤਾਂ ਜੁੰਡਮ ਜੁੰਡੀ ਹੋਣਗੇ, ਤਾਂ ਇਹ ਤਾਂ ਥਾਪੜੋ ਥਾਪੜੀ ਹੋਣਗੇ। ਪਰ ਜਦੋਂ ਇਕੱਠੇ ਹੁੰਦੇ ਸੀ, ਕੀ ਹਾਲ ਚਾਲ ਹੈ, ਠੀਕ ਹੈ, ਉਹ ਕਰ ਲਿਆ ਸੀ ਕੰਮ, ਹਾਂ ਉਹ ਹੋ ਗਿਆ ਸੀ, ਇੱਕ ਥੋੜਾ ਜਿਹਾ ਹੋਰ ਕਰ ਦਿਓ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਸੀ। ਇਹਨਾਂ ਨੂੰ ਇਹ ਨਹੀਂ ਪਤਾ ਸੀ ਕੋਈ ਤੀਜਾ ਵੀ ਆਊਗਾ ਸਤੌਜ ਤੋਂ, ਇਹ ਪਤਾ ਨਹੀਂ ਸੀ ਇਹਨਾਂ ਨੂੰ ਵੀ ਉਹ ਤੁਹਾਨੂੰ ਜਿਹੜਾ ਲੁੱਟਿਆ ਤੁਸੀਂ ਪੰਜਾਬ, ਉਹ ਤੁਹਾਡੇ ਤੋਂ ਹਿਸਾਬ ਮੰਗੂਗਾ, ਇਹ ਪਤਾ ਨਹੀਂ ਸੀ ਉਹਨਾਂ ਨੂੰ। ਆਪਣੀ ਤਾਂ ਰੱਬ ਨੇ ਡਿਊਟੀ ਧੌਣ ਚੋਂ ਕਿੱਲੇ ਕੱਢਣ ਦੀ ਉਹ ਲਾਈ ਹੈ ਤੇ ਕੱਢੇ ਤੁਸੀਂ ਐ। ਮੈਂ ਤਾਂ ਇਹੀ ਦੱਸਿਆ ਵੀ ਇਹਦੇ ਵੀ ਕਿੱਲਾ ਹੈ ਧੌਣ ਚ, ਇਹਦੇ ਵੀ ਧੌਣ ਚ ਕਿੱਲਾ ਹੈ। ਤੁਸੀਂ ਕਿਹਾ ਅੱਛਾ ਠੀਕ ਹੈ, ਆ ਲਓ ਕੱਢਤਾ। ਤਾਂ ਮਸ਼ੀਨਾਂ ਦੇ ਬਟਨ ਦੱਬ ਦੱਬ ਕੇ ਤੁਸੀਂ ਕਿੱਲੇ ਕੱਢੇ ਨੇ ਤੇ ਅੱਜ ਪੰਜਾਬ ਇੱਕ ਸੁਖੀ ਰਾਹ ਤੇ ਬੜੀ ਮੁਸ਼ਕਲ ਨਾਲ ਪਟੜੀ ਤੇ ਚੜਿਆ, ਸਪੀਡ ਫੜਦਾ ਜਾਂਦਾ ਹੈ। ਟਾਈਮ ਲੱਗ ਜੂਗਾ ਥੋੜਾ ਜਿਹਾ, ਪਰ 3.5-4 ਸਾਲ ਦੀ ਉਮਰ ਹੈ। ਜੇ ਬੱਚੇ ਨੂੰ ਵੀ ਆਪਾਂ ਕੰਪੇਅਰ ਕਰ ਲਈਏ, 3.5-4 ਸਾਲ ਦਾ ਬੱਚਾ ਤੋਤਲਾ ਤੋਤਲਾ ਬੋਲਣ ਲੱਗਦਾ, ਪਹਿਲੀ ਦੂਜੀ ਕਲਾਸ 'ਚ ਜਾਣ ਲੱਗਦਾ, ਹਜੇ BA MA ਕਰਨੀ ਹੈ ਬੱਚੇ ਨੇ।
55,000 56,000 ਦੇ ਨੇੜੇ ਤੇੜੇ ਸਰਕਾਰੀ ਨੌਕਰੀਆਂ ਦੇਤੀਆਂ। 1 ਰੁਪਈਆ ਵੀ ਕੋਈ ਸਿਫਾਰਸ਼ ਵਾਲਾ ਕਹਿ ਦੇ ਵੀ 1 ਰੁਪਈਆ ਮਿਲ ਲੱਗ ਗਿਆ ਸਾਡਾ ਜੀ ਪੈਸੇ ਰਿਸ਼ਵਤ ਦੇ ਜਾਂ ਕੋਈ ਸਿਫਾਰਸ਼ ਲੱਗ ਗਈ, 1 ਰੁਪਈਆ ਨਹੀਂ। ਕੱਸੀਆਂ ਦਾ, ਨਹਿਰਾਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਬੰਦ ਪਏ ਸੀ ਜਿਹੜੇ, ਉਹਨਾਂ ਦਾ ਪਾਣੀ ਜਿਹੜਾ 38 38 ਸਾਲਾਂ ਬਾਅਦ ਲੋਕ ਕਹਿੰਦੇ ਪਾਣੀ ਦੇਖਿਆ ਜੀ ਆ ਕੱਸੀ 'ਚ, ਪਾਈਪਾਂ ਥੱਲੇ ਦੱਬਤੀਆਂ, ਕੰਮ ਚੱਲ ਰਿਹਾ ਹੈ। ਬਿਜਲੀ ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਗ੍ਰਿਡ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਂਦੀ ਹੈ ਬਿਜਲੀ? ਖੇਤਾਂ ਵਾਲੀ ਦਿਨੇ ਆਉਂਦੀ ਹੈ ਨਾ। ਮੈਂ ਦੋ ਗੱਲਾਂ ਕਹੀਆਂ ਸੀ ਜਦੋਂ ਆਪਾਂ ਨਵੇਂ ਨਵੇਂ ਆਏ ਆ, ਕਿਉਂਕਿ ਮੇਰੇ ਦਿਮਾਗ 'ਚ ਨਕਸ਼ੇ ਬਣੇ ਪਏ ਸੀ ਕਿ ਜੇ ਲੋਕਾਂ ਨੇ ਮੌਕਾ ਦਿੱਤਾ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ। ਦੋ ਗੱਲਾਂ ਕਹੀਆਂ ਸੀ। ਇੱਕ ਤਾਂ ਮੈਂ ਕਿਹਾ ਸੀ ਕਿ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ, ਇੱਕ ਤਾਂ ਇਹ ਗੱਲ ਕਹੀ ਸੀ। ਇੱਕ ਮੈਂ ਕਿਹਾ ਸੀ ਕਿ ਗੋਰੇ ਅੰਗਰੇਜ਼ ਇੱਥੇ ਆ ਕੇ ਕੰਮ ਕਰਿਆ ਕਰਨਗੇ, ਫੈਕਟਰੀਆਂ ਖੋਲਣਗੇ। ਦੋਨਾਂ ਦਾ ਅਕਾਲੀ ਦਲ ਤੇ ਕਾਂਗਰਸ ਨੇ ਮਜ਼ਾਕ ਉਡਾਇਆ ਸੀ, ਲੈ ਇਹ ਕਿਵੇਂ ਹੋ ਜਾਊਗਾ, ਲੈ ਕਿਵੇਂ ਹੋ ਜਾਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਜਿੱਦੇ ਹੋ ਗਿਆ ਉਹਦੇ ਗੱਲ ਕਰਾਂਗੇ। ਜਦੋਂ ਥਰਮਲ ਪਲਾਂਟ ਖਰੀਦਿਆ ਗੋਇੰਦਵਾਲ ਸਾਹਿਬ ਵਾਲਾ, ਨਾਲ ਕੋਲੇ ਦੀ ਖਾਨ ਚਲਾਈ ਤੇ ਬਿਜਲੀ ਹੋ ਗਈ ਆਮ। ਦਿਨੇ ਮੈਂ ਕਿਹਾ ਵੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੈ ਸਰਕਾਰੀ ਦਫ਼ਤਰਾਂ ਦਾ, ਤੇ ਕਿਸਾਨਾਂ ਦਾ ਟਾਈਮ ਖੇਤ ਜਾਣ ਦਾ ਰਾਤ ਦੇ 1 ਵਜੇ ਤੋਂ ਕਿਉਂ ਆ ਵੀ? ਸੱਪਾਂ ਦੀਆਂ ਸਿਰੀਆਂ ਮੱਧਦੇ ਫਿਰਦੇ ਆ ਉੱਥੇ, ਮੱਛਰ ਨਾਲ ਮਲੇਰੀਆ ਕਰਾਉਂਦੇ ਫਿਰਦੇ ਆ। 9 ਤੋਂ 5 ਦਿਓ ਸਵੇਰੇ, ਤੇ ਨਾਲ ਵੱਧ ਦੇ ਦਿਓ, 9 ਤੋਂ 9 ਦੇ ਦਿਓ, 12 ਘੰਟੇ ਦੇ ਦਿਓ। ਕੋਈ ਕਮਲੇ ਨਹੀਂ ਹੈਗੇ ਕਿਸਾਨ ਵੀ ਆਪਦੀ ਵੱਟਾਂ ਤੋੜ ਲੈਣਗੇ, ਬੰਦ ਕਰ ਦੇਣਗੇ ਮੋਟਰ, ਉਹ ਅਗਲੇ ਦਿਨ ਲਾ ਲੈਣਗੇ, ਕਹਿੰਦੇ ਜਦੋਂ ਮਰਜ਼ੀ ਚਲਾ ਲਓ। ਹੁਣ ਮੇਰੇ ਕੋਲ ਵੀਡੀਓ ਆਉਂਦੀਆਂ ਨੇ ਕਿ ਬੱਲਬ ਜਗਦਾ ਜੀ, ਬਿਜਲੀ ਹੈਗੀ ਆ ਪਰ ਮੋਟਰ ਖੜੀ ਹੈ, ਕਿਉਂਕਿ ਇਧਰੋਂ ਦਮਾ ਦਮ ਦਮਾ ਦਮ ਕੱਸੀ ਵਾਲਾ ਪਾਣੀ ਆ ਰਿਹਾ ਜੀ, ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲੱਗ ਗਿਆ। ਆ ਕੁਝ ਦਿਨ ਪਹਿਲਾਂ ਪਰਸੋਂ ਚੌਥੇ ਸ਼ੰਭੂ ਬਾਰਡਰ ਦੇ ਨੇੜੇ ਹਾਲੈਂਡ ਦੀ ਕੰਪਨੀ ਹੈ, ਨੀਦਰਲੈਂਡ ਦੀ, ਡੀ ਹੌਜ਼, ਰਾਇਲ ਡੀ ਹੌਜ਼, ਕੈਟਲ ਫੀਡ ਬਣਾਉਂਦੀ ਹੈ, ਪਸ਼ੂਆਂ ਦਾ ਚਾਰਾ, ਜਿਵੇਂ ਆਪਾਂ ਖਲ ਬਣਾਉਂਦੇ ਹਾਂ, ਲੇਟੈਸਟ ਕਿਸਮ ਦੀ ਹੈ, ਦੁਨੀਆ ਦੀ 5ਵੇਂ ਨੰਬਰ ਦੀ, ਟੌਪ 5 ਨੰਬਰਾਂ ਦੀ ਦੁਨੀਆ ਦੀ ਕੰਪਨੀ ਹੈ। ਉਹ ਆਏ ਪਿਛਲੇ ਸਾਲ ਅਕਤੂਬਰ ਚ ਉਹਨਾਂ ਦਾ ਉਦਘਾਟਨ ਕੀਤਾ ਸੀ, ਨੀਂਹ ਪੱਥਰ ਰੱਖਿਆ ਸੀ, ਪਹਿਲੀ ਇੱਟ ਲਾ ਕੇ। ਇਸ ਸਾਲ ਉਹਨਾਂ ਨੇ 1 ਅਕਤੂਬਰ ਨੂੰ ਪਹਿਲੀ ਬੋਰੀ ਕੈਟਲ ਫੀਡ ਦੀ ਫੈਕਟਰੀ ਚੋਂ ਬਾਹਰ ਕੱਢ ਕੇ ਐਤਕੀ ਫੇਰ ਉਹਨਾਂ ਨੇ ਮੈਥੋਂ ਹੀ ਉਦਘਾਟਨ ਕਰਾਇਆ। ਆ ਗਏ ਨਾ ਗੋਰੇ ਫਿਰ।
ਹੁਣ ਨਹੀਂ ਬੋਲਦੇ। ਹੁਣ ਉਹਨਾਂ ਨੂੰ ਪੁੱਛ ਲਓ, ਨਾ ਨਾ, ਇਹ ਤਾਂ ਐ ਨਹੀਂ, ਇਹ ਤਾਂ ਐ ਨਹੀਂ। ਜਿਉਂ ਲੱਗਦੇ ਆ ਮੈਨੂੰ ਗਾਲਾਂ ਦੇਣ ਤੜਕੀ। ਹੋਰ ਕੋਈ ਕੰਮ ਨਹੀਂ ਕਿਸੇ ਕੋਲੇ, ਸਾਰੇ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਬਸ 24 ਘੰਟੇ। ਮੈਂ ਕਿਹਾ ਤੁਸੀਂ ਇੱਧਰ ਹੀ ਲੱਗੇ ਰਹੋ, ਮੈਂ ਤਾਂ ਲੋਕਾਂ ਵਾਲੇ ਪਾਸੇ ਲੱਗਿਆ ਹੋਇਆ। ਉਹਨਾਂ ਨੂੰ ਕੋਈ ਪੰਜਾਬ ਦੇ ਮੁੱਦਿਆਂ ਦਾ ਫਿਕਰ ਨਹੀਂ, ਉਹਨੂੰ ਸਿਰਫ ਆਪਦੀ ਕੁਰਸੀ ਦਾ ਫਿਕਰ ਹੈ। ਉਹ ਕੁਰਸੀ ਜਿਹਤੇ ਮੈਂ ਬਹਿੰਦਾ ਹੀ ਨਹੀਂ। ਕੁਰਸੀ ਤਾਂ ਬੈਠਾ ਜੇ ਲੋਕਾਂ ਜਾਣ ਤੋਂ ਟਾਈਮ ਮਿਲੇ। ਮੈਂ 2 ਦਿਨ ਨਾ ਜਾਵਾਂ ਨਾ, ਮੈਨੂੰ ਐਂ ਲੱਗਣ ਲੱਗਦਾ ਮੈਂ ਧਰਤੀ ਤੇ ਬੋਝ ਆ ਯਾਰ, ਲੋਕਾਂ 'ਚ ਕਿਉਂ ਨਹੀਂ ਗਏ? ਕੱਲ ਮੈਂ ਤਰਨ ਤਾਰਨ ਸੀ, ਅੱਜ ਮੈਂ ਤੁਹਾਡੇ ਕੋਲੇ ਆ, ਕੱਲ ਨੂੰ ਕਿਤੇ ਹੋਰ, ਤੁਸੀਂ ਦੇਖਦੇ ਰਹੋਗੇ। ਕਿਤੇ ਨਾ ਕਿਤੇ ਪਬਲਿਕ ਨੂੰ ਮਿਲੀਏ, ਲੋਕਾਂ ਨੂੰ ਮਿਲੀਏ। ਅੱਧੇ ਦੁੱਖ ਤਾਂ ਮਿਲਣ ਨਾਲ ਕੱਟੇ ਜਾਂਦੇ ਆ ਜੀ। ਸੁਣਦੇ ਹੀ ਨਹੀਂ ਕੋਈ, ਪਹਿਲਾਂ ਕਿਸੇ ਨੇ ਸੁਣਿਆ ਹੀ ਨਹੀਂ। ਅੱਧੇ ਦੁੱਖ ਤਾਂ ਮਿਲਣ ਨਾਲ ਹੀ ਯਾਰ, ਕਿਸੇ ਨੇ ਸੁਣ ਤਾਂ ਲਿਆ ਯਾਰ। 20-20 ਸਾਲ ਪੁਰਾਣੀਆਂ, 18-18 ਸਾਲ ਪੁਰਾਣੀਆਂ ਪੁਲਿਸ ਵਾਲਿਆਂ ਦੀਆਂ ਤਰੱਕੀਆਂ ਰੁਕੀਆਂ ਪਈਆਂ ਸੀ। ਜੇ ਕਿਤੇ ਟਾਈਮ ਤੇ ਮਿਲੀਆਂ ਹੁੰਦੀਆਂ, ਜਿਹੜੇ ਹੁਣ SHO ਨੇ DSP ਬਣੇ ਹੁੰਦੇ ਜੀ, ਜੇ ਟਾਈਮ ਤੇ ਮਿਲੀਆਂ ਹੁੰਦੀਆਂ। ਹੁਣ ਆ ਕੇ ਅਸੀਂ ਫਾਈਲਾਂ ਕਲੀਅਰ ਕਰੀਆਂ ਨੇ। ਅਸੀਂ ਪੁੱਛਿਆ ਅਫਸਰਾਂ ਨੂੰ ਵੀ ਕਿਉਂ ਕਿਉਂ ਰੋਕੀਆਂ ਹੋਈਆਂ ਨੇ ਜਦੋਂ ਡਿਜ਼ਰਵ ਕਰਦੇ ਨੇ? ਬਸ ਜੀ ਕਹਿੰਦੇ ਕੈਪਟਨ ਸਾਹਿਬ ਨੂੰ ਟਾਈਮ ਹੀ ਨਹੀਂ ਮਿਲਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੂੰ ਟਾਈਮ ਮਿਲਿਆ, ਅਫਸਰਾਂ ਨੇ ਸਾਈਨ ਨਹੀਂ ਕੀਤੇ। ਮੈਂ ਕਿਹਾ ਯਾਰ ਤੁਹਾਨੂੰ ਟਾਈਮ ਨਹੀਂ ਮਿਲਿਆ ਤੇ ਉਹਨਾਂ ਦਾ ਟਾਈਮ ਤਾਂ ਖਤਮ ਕਰਤਾ ਨਾ ਤੁਸੀਂ। ਇਦੂੰ ਮਿਹਨਤੀ ਕੌਮ ਹੈ ਨਹੀਂ, ਇਦੂੰ ਵੱਧ ਕੁਰਬਾਨੀਆਂ ਵਾਲੀ ਕੌਮ ਹੈ ਨਹੀਂ, ਜਿੱਥੇ 5 ਸਾਲ ਤੇ 7 ਸਾਲ ਦੇ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਜਦੋਂ ਨੀਹਾਂ ਚਿਣੇ ਜਾਂਦੇ ਨੇ ਤੇ ਸੀ ਨਹੀਂ ਕਰਦੇ, ਕਹਿੰਦੇ ਕਰ ਲੈ ਜ਼ੁਲਮ ਜਿੰਨੇ ਕਰਨੇ ਆ ਸੂਬਿਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਆ, ਅਸੀਂ ਧਰਮ ਨਹੀਂ ਛੱਡਣਾ। ਇਹੋ ਜਿਹੀਆਂ ਕੁਰਬਾਨੀਆਂ ਦੀ ਮਿਸਾਲ ਨਹੀਂ ਮਿਲਦੀ ਕਿਤੇ। ਅਸੀਂ ਆਪਣੀ ਧਰਤੀ ਛੱਡ ਕੇ ਕਿਉਂ ਜਾ ਰਹੇ ਹਾਂ? ਜਿਸ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ, ਕਿਉਂਕਿ ਪੁਰਾਣੀਆਂ ਸਰਕਾਰਾਂ ਆਪ ਲੁੱਟਣ ਲੱਗ ਗਈਆਂ ਤੇ ਲੋਕਾਂ ਨੂੰ ਬੇਉਮੀਦੀ ਹੋ ਗਈ। 9 ਸਾਲ ਵਿੱਤ ਮੰਤਰੀ ਇਹ ਕਹੀ ਗਿਆ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਤੇ ਫਿਰ ਮਾਪੇ ਕਹਿੰਦੇ ਵੀ ਇੱਥੇ ਤਾਂ ਖਜ਼ਾਨਾ ਖਾਲੀ ਹੈ, ਜਾ ਪੁੱਤ ਕਿਤੇ ਹੋਰ ਚੱਲ ਜਾ। ਫਿਰ ਇਰਾਕ 'ਚ ਵੀ ਗਏ ਆਪਣੇ ਬੰਦੇ। ਇਰਾਕ 'ਚ ਜਦੋਂ ਮੈਂ MP ਬਣਿਆ ਨਵਾਂ ਨਵਾਂ, ਜੂਨ ਜੁਲਾਈ 'ਚ ਉੱਥੇ ਰੌਲਾ ਪਿਆ, ਇਰਾਕ 'ਚੋਂ ਅਸੀਂ 3-4 ਹਜ਼ਾਰ ਮੁੰਡਿਆਂ ਨੂੰ ਇਰਾਕ 'ਚੋਂ ਕੱਢ ਕੇ ਲਿਆਏ। ਉੱਥੇ ਸਾਊਦੀ ਅਰਬ 'ਚ, ਗਲਫ ਕੰਟਰੀਆਂ 'ਚ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਰਹਿੰਦੇ ਆ ਸਾਡੇ ਬੱਚੇ। ਕਿਉਂ ਵੀ ਇੱਥੇ ਕਿਉਂ ਨਹੀਂ ਅਸੀਂ ਕੰਮ ਕਰਦੇ? ਆਓ ਇੱਥੇ ਕੰਮ ਕਰੋ। ਆਪਦੀ ਧਰਤੀ, ਆਪਦੇ ਲੋਕ ਨੇ, ਆਪਦਾ ਭਾਈਚਾਰਾ, ਆਪਦੀਆਂ ਰਿਸ਼ਤੇਦਾਰੀਆਂ ਇੱਥੇ ਨੇ। ਇੱਥੇ ਦੀਵਾਲੀਆਂ, ਦੁਸਹਿਰੇ, ਲੋਹੜੀਆਂ, ਵਿਸਾਖੀਆਂ ਸਾਡੀਆਂ ਇੱਥੇ ਨੇ, ਸੰਗਰਾਂਦਾਂ ਇੱਥੇ ਨੇ, ਜਗਰਾਤੇ ਇੱਥੇ ਨੇ, ਹਨੂਮਾਨ ਜਯੰਤੀਆਂ ਇੱਥੇ ਨੇ, ਈਦਾਂ ਸ਼ਬਰੀਦਾਂ ਇੱਥੇ ਨੇ। ਸਾਰੇ ਰਲ ਕੇ ਰਹਿੰਦੇ ਆਪਾਂ ਇੱਥੇ। ਸੋ ਇਸ ਕਰਕੇ ਸੱਚੀ ਮੁੱਚੀ ਸੱਚੇ ਦਿਲੋਂ ਪੰਜਾਬ ਨਾਲ ਖੜਾ। ਬਹੁਤ ਕੁਝ ਦਿੱਤਾ ਪੰਜਾਬ ਨੇ ਮੈਨੂੰ, ਪੰਜਾਬੀਆਂ ਨੇ ਬਹੁਤ ਕੁਝ ਦਿੱਤਾ ਮੈਨੂੰ। ਛੋਟੇ ਜਿਹੇ ਪਿੰਡ ਚੋਂ ਮੱਝਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚ ਤਾਰੀਆਂ ਲਾਉਣ ਵਾਲਾ ਮਹਿੰਦਰ ਮਾਸਟਰ ਦਾ ਮੁੰਡਾ ਤੁਸੀਂ ਚੱਕ ਕੇ ਮੁੱਖ ਮੰਤਰੀ ਬਣਾਤਾ। ਹੋਰ ਇਦੋਂ ਵੱਧ ਕੀ ਰੱਬ ਥੱਲੇ ਲਾਉਣਾ ਹੈ? ਹੋਰ ਇਦੋਂ ਵੱਧ ਕੀ ਚਾਹੁੰਦੇ ਆ ਜੀ? ਤੇ ਫਿਰ ਮੈਂ ਸੋਚਦਾ ਮੈਨੂੰ ਤਾਂ ਇੰਨਾ ਕੁਝ ਦਿੱਤਾ ਲੋਕਾਂ ਨੇ, ਲੋਕਾਂ ਨੂੰ ਮੈਂ ਕੀ ਦਿੱਤਾ ਵਾਪਸ? ਫਿਰ ਉਹ ਵਾਪਸੀ ਦੇ ਕਰਜ਼ੇ ਲਾਹੁੰਦਾ ਫਿਰਦਾ। ਵੈਸੇ ਤੁਸੀਂ ਆਪਣੇ ਪਿਆਰ ਦਾ ਕਰਜ਼ਾ ਇੰਨਾ ਚੜ੍ਹਾਤਾ ਮੇਰੇ ਸਿਰ ਤੇ ਕਿ ਜੇ ਮੈਂ ਹਰੇਕ ਸਾਹ ਤੋਂ ਬਾਅਦ ਵੀ ਧੰਨਵਾਦ ਕਹੀ ਜਾਵਾਂ ਨਾ ਕਿ ਤੁਹਾਡੇ ਪਿਆਰ ਦਾ ਧੰਨਵਾਦ, ਤਾਂ ਵੀ ਕਈ ਜਨਮ ਲੈਣੇ ਪੈਣਗੇ। ਇੱਕ ਜਨਮ 'ਚ ਹਰੇਕ ਸਾਹ ਤੋਂ ਬਾਅਦ ਵੀ ਨਹੀਂ ਉਤਰਨਾ ਜਿੰਨਾ ਕਰਜ਼ਾ ਤੁਸੀਂ ਚਾੜ੍ਹ ਰੱਖਿਆ। ਤੁਹਾਡਾ ਜਿਹੜਾ ਪਿਆਰ ਹੈ ਉਹ ਮੇਰੇ 'ਚ ਨਹੀਂ ਬੋਲਦਾ, ਕਿਉਂਕਿ ਕਈ ਵਾਰੀ ਪਿਆਰ ਮਿਲ ਜੇ ਨਾ ਹੰਕਾਰ 'ਚ ਆ ਜਾਂਦਾ ਬੰਦਾ। ਮੇਰੇ 'ਚ ਘੱਟ ਬੋਲਦਾ ਆ, ਬਾਜਵੇ ਹੋਰਾਂ 'ਚ, ਖੈਰੇ ਹੋਰਾਂ 'ਚ, ਬੜਿੰਗ ਹੋਰਾਂ 'ਚ, ਤੜਿੰਗ ਹੋਰਾਂ 'ਚ ਇੰਨਾ ਜ਼ਿਆਦਾ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਬਿਠਾਤਾ ਆਮ ਜੇ ਜਵਾਕ ਜੇ ਨੂੰ ਇੱਥੇ ਸਾਡੀਆਂ ਕੁਰਸੀਆਂ ਤੇ, ਤਾਂਹੀਓ ਗਾਲਾਂ ਕੱਢਦੇ ਆ। ਮੈਂ ਕੱਢੀ ਜਾਓ, ਜੋ ਮਰਜ਼ੀ ਕਰੀ ਜਾਓ। ਇਹਨਾਂ ਬਾਰੇ ਤਾਂ ਮੈਂ ਇਹੀ ਕਹਿਣਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਅਸੀਂ ਤਾਂ ਲੋਕਾਂ ਦੇ ਨਾਲ ਆ, ਪਬਲਿਕ ਨਾਲ ਆ। ਜਿੰਨੇ ਚਿਰ ਤੁਸੀਂ ਸਾਡੇ ਨਾਲ ਹੋ, ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ। ਪਬਲਿਕ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਲੋਕਾਂ ਤੋਂ ਬਿਨਾਂ ਕੀ ਕਰ ਲਓਗੇ ਤੁਸੀਂ? ਆ ਇੱਥੇ ਕੋਈ ਅਸੀਂ ਦਿਹਾੜੀ ਤੇ ਨਹੀਂ ਲੈ ਕੇ ਆਏ, ਤੁਸੀਂ ਆਪ ਆਏ ਹੋ। ਇਹਨਾਂ ਨੇ ਇੰਨਾ ਇਕੱਠ ਕਰਨਾ ਹੋਵੇ, 1.5-2 ਕਰੋੜ ਦੀਆਂ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ, ਬਾਕੀ ਸਮਾਨ ਹੋਰ ਲੱਗਦਾ, ਬੱਸਾਂ ਬੁੱਸਾਂ ਦੇਣੀਆਂ ਪੈਂਦੀਆਂ, ਲਾਲਚ ਦੇਣੇ ਪੈਂਦੇ ਆ। ਉਹ ਅੱਛਾ ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ, ਉਹਨੂੰ ਕਹਿੰਦੇ ਨੇ ਤੂੰ ਇੱਥੇ ਹੀ ਰੱਖ ਢੋਲਕੀਆਂ ਵਾਜੇ, ਹਜੇ ਚੱਕੀ ਨਾ, ਨਹੀਂ ਤਾਂ ਲੋਕ ਉੱਠ ਖੜਨਗੇ, ਕਿਉਂਕਿ ਲੀਡਰਾਂ ਨੂੰ ਤਾਂ ਸੁਣਦੇ ਨਹੀਂ। ਮੈਂ ਵੀ ਜਾਂਦਾ ਰਿਹਾ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਰੈਲੀਆਂ ਤੇ, ਮੈਨੂੰ ਵੀ ਕਹਿੰਦਾ ਸੀ ਇੱਥੇ ਹੀ ਬੈਠਾ ਰਹਿ ਬਸ, ਅਸੀਂ ਬੈਠੇ ਰਹਿੰਦੇ ਸੀ। ਮੈਂ ਵੀ ਭਾਸ਼ਣ ਸੁਣੀ ਗਿਆ ਇਹਨਾਂ ਦੇ, ਇਹਨੂੰ ਇਹ ਨਹੀਂ ਪਤਾ ਵੀ ਮੈਂ ਭਾਸ਼ਣ ਸੁਣੀ ਜਾਂਦਾ, ਕੱਲ੍ਹ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ। ਕਹਿੰਦੇ ਯਾਰ ਇਹ ਕਦੋਂ ਕੁ ਬਣ ਗਿਆ? ਮੈਂ ਕਿਹਾ ਤੁਸੀਂ ਬਣਾਇਆ ਮੈਨੂੰ ਉੱਥੇ ਬਿਠਾ ਬਿਠਾ ਕੇ ਘੰਟਾ ਆਪਦੇ ਕੋਲੇ। ਮੈਂ ਗਿਣੀ ਗਿਆ ਵੀ ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਆਹ ਵੀ ਗੱਪ ਹੈ, ਲੈ ਵੀ ਆਹ ਵੀ ਗੱਪ ਹੈ। ਮੈਂ ਗਿਣੀ ਗਿਆ, ਮੈਂ ਨੋਟ ਕਰੀ ਗਿਆ ਤੇ ਟ੍ਰੇਨਿੰਗ ਹੋ ਗਈ ਆਪਣੀ, ਹੋਰ ਕੀ ਹੋ ਗਿਆ। ਕਿਉਂ ਕੋਹਲੀ ਸਾਹਿਬ, ਸਾਡੇ ਪੱਤਰਕਾਰ ਭਾਈਚਾਰਾ ਖੜਾ ਹੈ। ਸੋ ਸਾਰੇ ਮੇਰੇ ਭਰਾ ਹੋ ਤੁਸੀਂ, ਹਰ ਇੱਕ ਨੇ ਆਪਣੇ ਆਪਣੇ ਫੀਲਡ 'ਚ ਤਰੱਕੀ ਕਰਨੀ ਹੈ, ਕਰੋ। ਔਰ ਖੇਤੀ ਵਾਸਤੇ, ਖੇਤੀ ਮਜ਼ਦੂਰਾਂ ਵਾਸਤੇ ਔਰ ਸਾਡੇ ਐਸਸੀ ਭਾਈਚਾਰੇ ਵਾਸਤੇ ਜੋ ਸਕੀਮਾਂ ਅਸੀਂ ਬਣਾਉਂਦੇ ਆ, ਕਹਿੰਦੇ ਯਾਰ ਇੱਕ ਘਰ ਤੱਕ ਇੱਕ ਸਕੀਮ ਪਹੁੰਚਣੀ ਚਾਹੀਦੀ ਹੈ, ਕੋਈ ਵਿੱਚੋਂ ਪੈਸਾ ਨਾ ਖਾ ਜੇ।
19,500 ਕਿਲੋਮੀਟਰ ਸੜਕਾਂ ਦਾ ਕੱਲ੍ਹ ਉਦਘਾਟਨ ਕੀਤਾ, ਤੁਹਾਡੇ ਇਲਾਕੇ ਦੀਆਂ ਵੀ ਵਿੱਚ ਨੇ। 19,500 ਕਿਲੋਮੀਟਰ ਸੜਕਾਂ ਰਿਪੇਅਰ ਵੀ ਹੋਣਗੀਆਂ, ਚੌੜੀਆਂ ਵੀ ਹੋਣਗੀਆਂ, ਬਹੁਤ ਵੱਡੀਆਂ ਵੱਡੀਆਂ। ਅਸੀਂ ਬਜਟ ਰੱਖ ਲਿਆ ਤੇ ਹੁਣ ਬਸ ਝੋਨਾ ਵੱਢਣ ਤੋਂ ਬਾਅਦ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ। ਸੜਕ ਸੁਰੱਖਿਆ ਫੋਰਸ ਬਣਾਈ ਹੈ, ਤੁਸੀਂ ਦੇਖੇ ਹੋਣੇ ਸੜਕਾਂ ਤੇ ਗੱਡੀਆਂ ਖੜੀਆਂ। ਨਵੀਂ ਪੁਲਿਸ ਬਣਾਤੀ ਇੱਕ, ਸਿਰਫ ਸੜਕਾਂ ਵਾਸਤੇ। ਐਕਸੀਡੈਂਟ ਹੋ ਜਾਂਦਾ ਸੀ, ਲੋਕ ਤੜਫ ਤੜਫ ਮਰ ਜਾਂਦੇ ਸੀ। ਤੁਹਾਨੂੰ ਹੈਰਾਨੀ ਹੋਊ ਜਾਣ ਕੇ, ਫਰਵਰੀ ਚ ਅਸੀਂ ਬਣਾਈ ਸੀ ਉਹ, ਪਿਛਲੀ ਫਰਵਰੀ ਚ, 1.5 ਸਾਲ ਹੋ ਗਿਆ, 48 ਤੋਂ 49% ਮੌਤਾਂ ਘਟ ਗਈਆਂ ਜੀ ਸੜਕਾਂ ਤੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਨਿਤਿਨ ਗਡਕਰੀ ਜੀ ਨੇ, ਜਿਹੜੇ ਟਰਾਂਸਪੋਰਟ ਤੇ ਆਵਾਜਾਈ ਮਿਨਿਸਟਰ ਨੇ ਭਾਰਤ ਦੇ, ਉਹਨਾਂ ਨੇ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਦੇ ਵਿੱਚ ਇਹ ਗੱਲ ਕਹੀ ਹੈ ਕਿ ਪੰਜਾਬ ਤੋਂ ਸਿੱਖੋ।